ਤੈਨੂੰ ਪਾ ਦਿੰਨੇ ਵਲੌਗ ਚ।
ਬਹੁਤ ਬਹੁਤ ਧੰਨਵਾਦ, thank you ਜੀ।
ਇਹਨਾਂ ਦੀ ਸ਼ਾਪਿੰਗ ਹੀ ਨਹੀਂ ਮੁੱਕਣ ਦੀ ਗੁਰੂਆ। ਇੱਧਰ ਵਿਆਹ ਸਾਡੇ ਹਲੇ ਸ਼ੁਰੂ ਹੋਣਾ ਵਾ ਤੇ ਜੇਬਾਂ ਖਤਮ ਹੋ ਗਈਆਂ ਸਾਡੀਆਂ।
ਗਈਆਂ ਵਿਆਹ ਲੰਘ ਜਾਣਾ, ਸਾਲ ਵੀ ਲੰਘਣਾ।
ਬਸ ਇੰਨੇ ਫੋਨ ਮਤਲਬ
ਤੇਰੀ ਕੋਟੀ ਤੁਹਾਨੂੰ ਪਸੰਦ ਆਈ ਕਿ ਨਹੀਂ ਦੋਵਾਂ ਮਾਂ?
ਇੱਕ ਹੀ ਆਈ ਮੈਨੂੰ ਨਹੀਂ ਆਈ।
ਨਹੀਂ ਨਹੀਂ
ਲੈ
ਚੱਲ
ਫੋਨ ਕਿਹੜੀ
ਮੰਮੀ ਆਂਦੇ ਅਸੀਂ ਤੇ ਕੋਟ ਵੀ ਲੱਲੇ ਆ।
ਆ, ਤੇਰੀ ਮਾਸੀ ਨੇ ਲੈ ਲਿਆ ਕੋਟ ਆਇਆ।
ਭਰਾਵਾ ਸਾਡੀ ਉਹ ਕਰਨ ਦੀ ਮੰਮੀ ਵਿਚਾਰੀ ਓਏ ਚਾਹ ਪੀ ਕੇ ਆਉਣੀ ਸੀ ਕਰਨ ਘਰੋਂ ਹੀ।
ਮੈਂ ਓਨਲੀ ਟੂ ਟੂ ਮਿੰਟ ਪੀ ਲੈਂਦੇ ਯਾਰ।
ਬੂ-
ਤੁਸੀਂ ਬਾਛੀ ਤੁਸੀਂ ਤੁਹਾਡੇ ਵੀ ਐਡੇ ਢਾਈ ਜੀ।
ਤਿੰਨ ਫੋਨ, ਇੱਕ ਫੋਨ ਇੱਧਰ ਤੇ ਦੋ ਫੋਨ ਤੁਹਾਡੇ ਆਏ।
ਆਇਆ ਫੋਨ ਗਵਾਚੇ ਫਿਰਦਾ ਵਾ।
ਫੋਨ ਮਿਸਿੰਗ ਸੀ ਮੇਰਾ, ਫੋਨ ਮਿਸਿੰਗ।
ਉਹ ਗੱਡੀ ਜੀ ਵੱਜਣ ਜਾਂਦਾ ਸੀ ਬੱਬੀ ਟੂ, ਪਤਾ ਨਹੀਂ ਕਿਹੜਾ ਕਿਹੜਾ ਵੱਜਣ ਦੇ ਬੱਬੀ ਟੂ ਪੰਜਾਬ।
ਗੱਡੀ 'ਚ ਹੀ ਆ ਹੁਣ ਵੀ। ਹੁਣ ਵੀ ਆ ਮੈਂ ਮਾੜੀਆਂ ਜਿਹੀਆਂ ਅੱਖਾਂ ਕੱਢ ਯਾਰ, ਕੋਈ ਡਰਦੀ ਨੀ ਤੇਰੇ ਕੋਲ। ਆਓ।
ਜਦੋਂ ਮੇਰੀਆਂ ਬਰਾਊਨ ਨਿਕਲੀਆਂ ਨਾ ਐ
ਅਮਨ, ਤੁਹਾਨੂੰ ਕੀ ਪਸੰਦ ਆਇਆ ਸੋਹਣਿਓ?
ਰਹਿਣ ਦੇ ਗੁਰੂਆ, ਰਹਿਣ ਦੇ, ਛੱਡ ਪਰੇ, ਐਵੇਂ ਬਾਹਰ ਆਏ ਆ, ਘਰੋਂ ਬਾਹਰ ਆਏ ਆਹ।
ਵਿੱਚ ਵੜਦੇ ਮੇਰੀਆਂ ਬਰਾਊਨ ਆ। ਨਹੀਂ, ਮੈਂ ਕਿਹਾ ਥੱਲੇ ਨਾ ਡੇਪੇ, ਚੁੱਕ ਚੁੱਕ ਵਿੱਚ ਵਾੜਦੇ ਫਿਰੀਏ।
ਕੀ ਪਸੰਦ ਆਇਆ ਹੁਣ ਤੱਕ?
ਕੋਈ
ਨਹੀਂ ਨਹੀਂ, ਏਦਾਂ ਨਹੀਂ ਕੋਈ ਚੱਕਰ ਹੈਗਾ, ਨਿੱਕੀਆਂ ਵਿਚਾਰੀਆਂ ਕਾ।
ਦੋ ਇਹਨੂੰ ਕੋਟੀਆਂ ਆ ਗਈਆਂ।
ਭਾਜੀ, ਲੋਈਆਂ ਹੈਗੀਆਂ? ਚਿੱਟੀ ਲੋਈ ਚਾਹੀਦੀ ਯਾਰ।
ਮਾਈ ਚੋਇਸ ਓਨਲੀ ਟੂ ਮਿੰਟਸ। ਕੋਟ ਪਸੰਦ ਕਰ ਲਿਆ ਮੈਂ।
ਹੈਗੀ ਆ?
ਕਰ ਲਿਆ ਵਾ?
ਮੈਂ ਲੈਣੀ ਜਾਗੋ ਵਾਸਤੇ ਕਾਲੇ ਪਠਾਣੀ ਸੂਟ
ਛੱਡੋ ਪਰੇ, ਨਹੀਂ ਲੈਣਾ।
ਅਮਨ ਨੂੰ ਅਮਨ ਨੂੰ ਨਹੀਂ ਪਸੰਦ ਆਉਂਦਾ ਯਾਰ, ਬੱਬੀ
ਦਾ ਨਾਲ ਕੈਂਟਾ
ਅਮਨ ਭਾਬੀ
ਭਾਈ ਨੂੰ।
ਚੇਨ ਹੈਗੀ
ਦਾ ਘਰ ਵਾਲਾ ਆਇਆ ਵਾ ਕਿੱਥੋਂ? ਯੂਰਪ ਚੋਂ।
ਮਾਸੀ?
ਛੇਤੀ ਚੀਜ਼ ਪਸੰਦ ਆ ਕਿੱਦਾਂ ਜਾਵੇ ਪਰ ਇਹਨੂੰ।
ਤਿੰਨ ਚਾਰ ਤੋਲੇ, ਤਿੰਨ ਚਾਰ ਤੋਲੇ ਦੀ ਚੇਨ ਹੈਗੀ ਗਲੇ 'ਚ ਪਾਉਣ ਨੂੰ ਸੋਨੇ ਦੀ?
ਤੁਸੀਂ ਵੇਖਦੇ ਸਾਡਾ ਚੈਨਲ ਭਾਜੀ? ਓ ਯਾਰ ਭਾਜੀ, thank you so much, love you ਤੁਹਾਡੇ ਨਾਲ ਬਹੁਤ ਸਾਰਾ।
ਜਾਗੋ ਵਾਲੇ ਆ ਗਏ ਜੋਤੀ, ਆ ਗਏ ਜੋਤੀ।
ਆਹੋ,
ਆ ਗਿਆ ਜੋਤੀ, ਆ ਗਿਆ।
ਪਜਾਮੇ ਕੁੜਤੇ ਤੇ ਕੋਈ ਅਲੱਗ ਹੈਗੀ ਜਿਹੜਾ ਵਿਆਹ ਵੀ ਤੇ ਪਾਉਣ ਵਾਸਤੇ।
ਬਾਸਕਟ ਹੈਗੀ ਹੈਗੀ ਆ ਜਾਓ।
ਦਿਖਾਓ ਵਾਈਟ ਪਜਾਮੇ ਕੁੜਤੇ।
ਜਦੇ ਮੈਂ ਦੇਖੋ ਪਹਿਲਾਂ ਮੈਂਨੇ ਕੀਤਾ ਵਾ ਸਿਲੈਕਟ, ਉਹ ਲਿਆ
ਛੇਤੀ ਛੇਤੀ ਕਵਰ ਕਰ ਲਾ।
ਮੇਰਾ ਸਿਰ ਬਹੁਤ ਪੱਟ ਡਿਆ ਈ ਓ।
ਤੇ ਅਮਨ, ਤੂੰ ਵੀ ਆਪਣੀ ਕੋਟੀ
ਲਿਆ ਸੀ ਦੀਏ।
ਮੈਨੂੰ ਤੇ ਕਿਆ ਘਬਰਾਹਟ ਹੋਈ ਯਾਰ।
ਵਿਖਾ ਦੇ। ਸਾਨੂੰ ਕੋਈ ਮੈਨੂੰ ਕੋਈ ਕੋਟੀ ਨਹੀਂ ਪਸੰਦ ਆਉਂਦੀ।
ਮੰਮੀ, ਤੇਰਾ ਨੱਕ ਹੀ ਬੜਾ ਉੱਚਾ, ਨੱਕ ਹੀ
ਪੁੱਛ ਨਹੀਂ।
ਮੈਂ ਜਿਹੜੀ ਪੈਸੇ ਦੇਖਣ ਡਿਆ।
ਬੜਾ ਉੱਚਾ ਤੁਹਾਡਾ,
ਨਹੀਂ ਨਹੀਂ, ਪੈਣ ਨੂੰ ਨਹੀਂ ਵੇਖਣਾ
ਤੇ ਕਿੰਨਾ ਵਾ ਉੱਤੇ
ਪੈਸਾ ਵੀ
ਸੋਹਣਾ ਆ।
ਮੈਂ ਤਾਂ ਪੈਸੇ ਬਲੈਕ ਤਾਂ ਇਹਦੇ ਵਿੱਚ।
ਡੈਡੀ ਜੀ ਕਿੱਧਰ ਹੈ?
ਉਹ ਗੱਡੀ ਚ ਲਿਆਉਂਦਾ ਹੁੰਦਾ, ਬੜਾ ਚਲਾਕ।
ਡੈਡੀ ਉਹ ਰੈਂਗੋ ਨਾਲ ਬੈਠਾ ਵਾ।
ਡੈਡੀ
ਡੈਡੀ ਪਤਾ ਮ- ਮਨੀ ਮਨੀ ਕੀ ਆ?
ਡੈਡੀ ਉਹ ਰੈਂਗੋ ਨਾਲ ਆਇਆ।
ਮਨੀ ਸੇਵਰ।
ਆਇਆ ਡੈਡੀ ਨੂੰ ਪਤਾ ਵਾ ਵੀ ਰੈਂਗੋ ਵਿੱਚ ਵਾ?
ਮਨੀ ਸੇਵਰ।
ਆਹੋ, ਡੈਡੀ ਨੂੰ ਪਤਾ।
ਦੱਸ ਕੇ ਆਈ ਆ।
ਮੰਮੀ, ਹਾਈ ਨਹੀਂ ਟੈਨਸ਼ਨ ਤੇ ਆਪਣੇ ਨਿਆਣਿਆਂ ਦੀ ਨਹੀਂ ਜਿੰਨੀ ਰੈਂਗੋ ਦੀ ਲਈ ਜਾਂਦੇ ਤੁਸੀਂ।
ਗੋਲ ਗੱਪੇ ਦੱਸ ਟੈਨਸ਼ਨ ਕਰਦਾ, ਨਿਆਣੇ ਵੱਡੇ ਕੀਤੇ, ਕੀ ਗੱਲਾਂ ਕਰਦੇ।
ਨੇ ਆਈ ਪਰਸੋਂ
ਨਾਲ ਹੀ ਝਾੜਤਾ ਮੰਮੀ ਨੇ ਮੈਨੂੰ।
ਟੋਪੀ ਮਾਰਨ ਨੂੰ ਬੈਠਾ ਹੀ ਮੇਰੀ
ਨਾ ਲਾ ਨਾ ਇਹਨੂੰ ਸਿਰ ਤੇ ਵੀ।
ਸ਼ਰਨ, ਸ਼ਰਨ ਦਾ ਇਰਾਦਾ ਸੀ
ਸਿਰ ਪੱਟ ਡਿਆ। ਆਹੋ।
ਅਮਰੀਕਾ ਦਾ ਨਾਂ ਸੁਣ ਲੈਂਦਾ।
ਅਮਰੀਕਾ ਵਾਲੀ ਮਾਸੀ ਦੇ ਸੋਲਾਂ ਸੌ ਅੱਸੀ।
ਤੇਰਾਂ ਤੇਰਾਂ
ਅਮਨ ਆ ਵੀ
ਤੇਰਾਂ ਤੇਰਾਂ ਸੌ ਦੀਆਂ ਦਸੀਆਂ ਹੁਣੇ, ਤੂੰ ਕੁੱਟ ਨਾ ਖਾ ਲਈ ਮੇਰੇ ਤੋਂ।
ਅਮਰੀਕਾ ਅਮਰੀਕਾ ਦੇ ਨਾਂ ਨਾਲ ਹੀ ਰੇਟ ਵਧਾਤਾ ਭਾਜੀ ਤੂੰ ਯਾਰ।
ਆ ਵਧੀਆ ਨਹੀਂ ਆ।
ਭਾਜੀ, ਤੁਸੀਂ ਅਮਰੀਕਾ ਦੇ ਨਾਂ ਨਾਲ ਰੇਟ ਵਧਾਤਾ।
ਪਾ ਕੇ ਵਿਖਾ
ਬਿਲਕੁਲ ਜਾਇਜ਼ ਰੇਟ ਵਧਾਇਆ।
ਫੇਰ ਲੈ ਜਾਊ ਹੋਰ ਫੜ ਲਾ।
ਅਮਰੀਕਾ ਵਾਲੀ ਮਾਸੀ ਕੀ ਪਤਾ ਬਾਅਦ ਚ ਮੇਰੇ ਵਿਆਹ ਤੇ ਇਹਨੇ ਆਉਣਾ ਕਿ ਨਹੀਂ ਆਉਣਾ।
ਕਿਉਂ ਨਹੀਂ ਆਉਣਾ?
ਨਹੀਂ ਮਾਸੀ, ਆਉਂਗੇ?
ਆਉਣਾ ਵਾ।
ਪੱਕਾ ਆਉਂਗੇ?
ਜੇ ਰੋਟੀ ਲਾ ਜੇ ਕਿਸੇ ਨੇ ਅੰਜਲ ਹੋਇਆ ਤੇ ਆਵਾਂਗੇ ਜ਼ਰੂਰ।
ਆ ਵੇ, ਇਦਾਂ ਕਹਿਤਾ ਨਾਲ ਅੰਜਲ ਦੀ ਗੱਲ ਕਹਿਤੀ।
ਗੱਲ ਅੰਜਲ ਤੇ ਹੁੰਦੀ ਆ,
ਗੱਲ ਅੰਜਲ ਤੇ ਹੁੰਦੀ, ਅੰਜਲ ਬਣਾਓ ਨਾ, ਬਣਾਓ ਅੰਜਲ ਬਣਾਓ।
ਅੰਜਲ ਤੇ ਹੁੰਦੀ ਆ ਗੱਲ।
ਅੰਜਲ।
ਤੂੰ ਕਿਹੜਾ ਹੁਣੇ ਵਿਆਹ ਧਰ ਕੇ ਬੈਠਾ ਵਾ?
ਕਰੀਏ ਕੀ? ਮੇ- ਮੇਰੀ ਗੱਲ ਸੁਣੋ, ਵੇਖੋ ਵਿਆਹ ਮੇਰੇ ਦੀ ਡਿਸਕਸ਼ਨ ਵਾ।
ਤੇਰਾ ਵਿਆਹ ਦੋ ਢਾਈ ਸਾਲਾਂ ਬਾਅਦ ਹੋਣਾ ਬੰਦਾ।
ਆਓ ਮੇਰੀ ਮਾਸੀ ਆਂਦੀ ਆ ਦੋ ਸਾਲ ਵਿਆਹ ਨਹੀਂ ਕਰਨਾ, ਠੀਕ ਆ?
ਨਹੀਂ, ਇੱਕ ਸਾਲ।
ਮਾਮਾ ਮੇਰਾ ਆਂਦਾ ਜਿੰਨਾ ਚਿਰ ਟਰੰਪ ਆ ਉਹਨਾਂ ਚਿਰ ਵਿਆਹ ਨਹੀਂ ਕਰਨਾ।
ਬੱਤੀਆਂ ਦਾ ਤੂੰ ਹੁਣ ਹੋ ਗਿਆ ਗਾੜੀ ਢਾਈ ਸਾਲ ਬਾਅਦ ਸਾਢੇ ਚੌਂਤੀ।
ਆ ਸਾਢੇ ਚੌਂਤੀ ਇੰਨਾ ਨਹੀਂ ਹੋਇਆ ਹਲੇ, ਮੈਂ ਦੋ ਤਿੰਨ ਸਾਲ ਉਵੇਂ ਵਧਾਤੇ
ਫੇਰ
नो नो, नहीं ज्योति, मैंने एक ही साल बोला।
ਮੇਰੇ। ਨਹੀਂ ਯਾਰ ਮਾਸੀ, ਦੋ ਸਾਲ।
मेरे मेरे सामने
ਪਲੱਸ ਟੂ
ਬਾਕੀ ਇਹ ਤੋਂ ਵੱਡਾ ਸਾਈਜ਼ ਨਹੀਂ।
बब्बी बहन मेरे
ਸਮਨ ਕਿੰਨਵੀਂ ਕਲਾਸ ਚ ਹੁਣ?
ਸਮਨ ਕਿਹੜੀ?
ਸਮਨ ਇਲੈਵਨਥ ਹੋ ਗਈ ਆ, ਇੱਕੀ ਸਾਲ।
ਮੈਂ ਦੋ ਢਾਈ ਸਾਲ ਨਹੀਂ ਆ।
ਇੱਕ ਸਾਲ, ਇੱਕ ਸਾਲ ਤੇਰਾ, ਦੋ ਸਾਲ ਮਾਮੇ ਸੋਨੂ ਦੇ।
ਮੈਂ ਕਿ ਨਾਲ ਹੀ
ਉਹ ਮੈਨੂੰ ਵੀ ਕੋਈ ਪੁੱਛ ਲੋ, ਦੋ ਸਾਲ ਮੈਨੂੰ ਵੀ ਕੋਈ ਪੁੱਛ ਲੋ।
ਦੋ ਸਾਲ ਰੱਖੀ ਦੇ। ਪੁੱਛ ਕਿੰਨੇ ਮੰਗਦੇ ਆ ਜਾ।
ਵਧੀਆ ਮੁੰਡੇ ਜਨਮ ਦਿਨ ਮਾਸੀ।
ਓ ਯਾਰ, happy birthday to to
Happy birthday
Happy birthday to
to to. ਯਾਰ ਮੁੰਡਾ ਸਰਦਾਰ ਆ, ਵੇਖ ਕੇ ਖੁਸ਼ ਹੋ ਗਿਆ ਮੈਂ ਯਾਰ।
ਮਾਸੀ, ਆ ਵੇਖ ਤੇਰੇ ਕਰਮਾਂ ਦੀ ਅੱਜ,
thank you.
ਥੋੜਾ ਜਿਹਾ ਦੇ ਮੈਨੂੰ, ਥੋੜਾ ਜਿਹਾ, ਥੋੜਾ
ਆ ਵੇਖ ਤੇਰੇ ਕਰਮਾਂ ਦੀ ਅੱਜ।
ਪੁੱਤ, ਖਾ ਖਾ, ਖਾਈ ਜਾਂਦਾ, ਖਾਈ
ਜਿਹਾ। ਮੈਂ ਵੀ ਖਵਾਉਣਾ ਮੁੰਡੇ ਨੂੰ ਯਾਰ। ਆ ਲੈ,
ਮੈਂ ਨਹੀਂ ਖਾਣਾ, ਮੇਰੇ ਤੋਂ ਘਬਰਾਹਟ ਹੋਣ ਦੀ ਬਹੁਤ ਪਹਿਲੇ।
ਮੈਨੂੰ ਦੇ ਦੇ ਥੋੜਾ ਜਿਹਾ।
ਆ
ਕਿੰਨੇ ਸਾਲਾਂ ਦਾ ਹੋ ਗਿਆ ਮੈਂ?
ਮੈਂ ਥੋੜਾ
ਬਸ ਬਸ ਬਸ
ਤੇ ਮੈਂ ਕਿਹਦੇ ਮਗਰ ਤੁਰਿਆ ਫਿਰਨਾ ਮੈਨੂੰ?
ਬਾਰਾਂ ਸਾਲਾਂ ਦਾ ਹੋ ਗਿਆ।
ਬਸ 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 ਬਾਬੂ।
ਅੱਜ ਸ਼ਾਪਿੰਗ ਫ੍ਰੀ ਆਪਾਂ ਨੂੰ।
ਪੱਗ ਪੱਕੀ, ਪੱਗ ਨਹੀਂ ਲਾਉਣੀ ਕਦੀ ਵੀ।
ਮੈਂ ਵਿਖਾਇਓ ਭਾਜੀ, ਆ ਜਾਓ, ਆ ਜਾਓ।
ਚਲੋ
ਮੰਮੀ
ਪੈਗ
ਮੰਮੀ, ਇੱਕ ਆ ਨਾ ਲਈਏ ਆਪਾਂ।
ਬਹੁਤ ਮੈਂ ਉਹ ਕਢਾਉਣਾ ਕਿੱਥੋਂ?
ਨਹੀਂ, ਮਾਸੀ ਨੇ
ਮੰਮੀ, ਆ ਨਾ ਲਈਏ ਇੱਕ,
ਕੀ ਕਰਨਾ?
ਤੇਰੀ ਤੇਰੀ ਵਹੁਟੀ ਆਊ
ਲੈ ਲੈ, ਰੱਖ ਮੇਰੀ ਵਹੁਟੀ ਲਈ ਵੀ।
ਮੈਂ ਵਹੁਟੀ ਆਵੇ ਸਹੀ, ਮੈਂ ਵਾਧੂ ਲੈ ਲੂੰ।
ਜਦੋਂ ਨਾ ਲੈ ਲਾਂਗੇ। ਹਾਂ,
ਵਾਧੂ ਲੈਣੇ ਆਵੇ। ਆਈ
ਵਹੁਟੀ ਆਊਗੀ ਕਿਉਂ ਨਹੀਂ? ਆਊਗੀ ਤੇ ਮੈਂ ਵੋਕੀ ਵੋਟੀ ਸ਼ਮ ਸ਼ਮ ਕਰਦੀ ਆਊ ਮਗਰ ਮਗਰ।
ਲਊਂਗੀ।
ਹਾਂ,
ਕਿੱਦਾਂ ਕਿੱਦਾਂ ਹੁੰਦੀ ਸੀ ਇੱਕ ਮੰਮੀ, ਉਹ ਕਿੱਦਾਂ ਸੀਗਾ ਇਹਦਾ ਲੈਣ ਦੀ ਸੀ,
ਮੂੰਹ ਹਟਾਉਣ ਨਾ
ਅਰੇ ਆਓਗੇ ਤਾਂ ਦੋ ਮਿੰਟ
ਮੈਨੂੰ ਲੈ ਕੇ ਦੇ।
ਵਹੁਟੀ ਆਵੇ ਛਣਕ ਦੀ
ਜਾਓ,
ਬਸ ਕਰ, ਆ ਜਾ।
ਉਹ ਭਰਾਵਾ ਖਲੋ ਜਾ, ਬਿੱਲ ਤਾਰ ਦੀ
ਉਹਦਾ ਮਕਲਾਵਾ ਤੇਰੇ।
ਮਗਲਾਵਾ
ਸਾਰਿਆਂ ਦਾ ਇਕੱਠਾ ਦੇ ਦੀ ਬਿੱਲ।
ਤੂੰ ਤਾਂ ਅਮਨ ਨੂੰ ਵੇਖ ਕੇ ਭੱਜ ਜਾਣਾ। ਦੋ ਮਿੰਟ ਆ ਜਾ ਲਾਗੇ।
ਤੇ ਭਰਾ ਅੱਗੇ ਸਾਰਾ ਕੋਈ
ਦਵੇਂ ਹਾਂ ਮਾਸੀ ਅਮਰੀਕਾ ਵਾਲੀ।
ਮੈਂ ਨੇ ਰੱਬ ਇਹਨੂੰ ਮੁੰਡਾ ਦਊ ਓਲੀ।
ਨਾਈਕੀ ਨੂੰ ਕੀ ਜੋਟ ਜੁੱਟ ਤੋਂ ਘੱਟ ਨਹੀਂ ਸਾਡੇ ਮੁੰਡੇ ਲਈ ਕੋਈ ਵੀ ਲਿਆਉਣਾ।
ਆਹੀ ਸਭ ਕੋ ਐ ਮਹਿੰਗਾ ਲਿਆਵਾਂਗੇ,
ਹਾਂ, ਮਹਿੰਗਾ ਨਹੀਂ, ਬ੍ਰਾਂਡਡ ਕਿਹਾ ਸੀ।
ਮਹਿੰਗਾ।
ਅੱਠ ਸੱਤ ਸੱਤ।
ਅਸੀਂ ਇਹ ਗੱਲ ਜਿਹੜੀ ਤੂੰ ਕਹਿਤੀ ਨਾ,
ਮਾਸੀ ਹੁਣ ਕਹਿ ਕੀ ਕਹਿੰਦੇ
ਸ਼ੇਰਵਾਨੀ ਚੈੱਕ ਕਰੀਏ ਵਿਆਹ ਲਈ।
ਮੈਂ ਇਦਾਂ ਦੀ ਨਹੀਂ ਸ਼ੇਰਵਾਨੀ ਪਾਉਣੀ, ਮੈਂ ਪਜਾਮਾ ਕੁੜਤਾ ਪਾ ਲੈਣਾ ਆ, ਹਲਕਾ ਜਿਹਾ ਪਜਾਮਾ ਕੁੜਤਾ, ਕੇਸਰੀ
ਪਜਾਮਾ ਕੁੜਤਾ ਹੀ ਪਾਉਣਾ ਹਲਕਾ ਜਿਹਾ।
ਇਹ ਗੱਲਾਂ ਹੀ ਆ ਸਾਰੀਆਂ ਇਹਦੇ ਕੋਲ।
ਕੇਸਰੀ ਪੱਗ।
ਹਾਂ,
ਹੈ?
ਬੋਲ, ਕਿੰਨੇ ਸਾਲਾਂ ਨੂੰ?
ਯਾਰ ਸਾਲਾਂ ਦੀ ਗੱਲ ਥੋੜੀ ਆ, ਕੇਸਰੀ ਪੱਗ ਤੇ ਪਜਾਮਾ ਕੁੜਤਾ।
ਮੇਰਾ ਇੱਕ, ਲੱਕੀ ਭੈਣ ਦੇ ਦੋ ਤੇ ਸੋਨੂ ਮਾਮੇ ਦੇ ਤਿੰਨ।
ਵਿਆਹ ਮੇਰਾ ਤੇ ਛੇ ਸੱਤ ਸਾਲ ਤੁਸੀਂ ਗਾਂਹ ਹੋਰ ਕਰਤਾ ਵਾ।
ਸ਼ੇਰਵਾਨੀਆਂ ਕਿੰਨੀਆਂ ਲੈਣੀਆਂ ਵਾ?
ਮੁੰਡਾ ਤੁਸੀਂ ਇੱਕ ਵਿਆਹਣਾ ਵਾ।
ਸ਼ੇਰਵਾਨੀਆਂ ਕਿੰਨੀਆਂ?
ਅਸੀਂ ਬੁੱਢਾ ਹੀ ਘੋੜੀ ਚੜਾਉਣਾ ਵਾ।
ਪੰਜ ਅੱਠ ਇੱਕ।
ਆ ਮਾਸੀ ਨਹੀਂ, ਉਹ ਮੈਨੂੰ ਮਾਸਾ ਚੰਗੀ ਲੱਗੀ। ਮਾਸੀਏ, ਬੰਬੇ ਚਲ ਜਾ ਵਾਪਸ ਨਹੀਂ। ਮਾਸਟਰ ਜੀ,
ਫੇਰ ਪਾ
ਅਸਲ ਲੇਡੀਜ਼ ਵਾਲੇ ਆ।
ਮੇਰੀ ਗੱਲ ਸੁਣੋ, ਆਹ ਗੱਲ ਨਹੀਂ ਚੰਗੀ ਲੱਗੀ, ਆਹ ਜਿਹੜਾ ਤੁਸੀਂ ਮੈਨੂੰ ਕਹਿਤਾ ਨਾ।
ਗਾੜੀ ਵੱਡੀ ਹੱਡੀ
ਨਾ
ਘਰ ਚੱਲੀ ਗਾੜੀ ਵੱਡੀ ਹੱਡੀ ਲਈ ਆ ਵੀ ਬੌਸ ਦੀ।
ਨਹੀਂ
ਚੜਾ ਕੇ ਲੈ ਆਈ। ਜੋਤੀ ਆ ਵੇਖੋ ਪਾਪੇ। ਹੁਣ ਤੇ ਅਸੀਂ ਆਏ ਆ। ਜੋਤੀ ਸੁਣ ਲਓ ਮੇਰੀ।
ਮੇਰਾ ਸੋਨੂ ਮਾਮਾ ਨਹੀਂ ਨਾ ਆਇਆ।
ਸੁਣੋ ਬੱਬੀ ਦੀ ਸੁਣ ਲਓ।
ਮੇਰਾ ਆ ਜਾਣੀ ਪਾਪਾ ਜੀ ਨੂੰ।
ਹਾਂ ਭਾਜੀ, ਤੁਹਾਨੂੰ ਉਹਦਾ ਆਓ ਨਾ ਮੈਨੂੰ ਉਹ ਵੱਡਾ ਵਾ ਇੱਕ
ਹੂੰ, ਉਹ ਵੀ ਮੇਰਾ, ਉਹ ਵੀ ਮੇਰਾ, ਉਹ ਤੋਂ ਬਿਨਾ ਨਹੀਂ ਨਾ।
ਆ ਪਾਪੇ ਨੂੰ ਆ ਜਾਣੀ।
ਆਊਗੀ ਮਮਾ, ਆਊਗੀ, ਆਏਗਾ ਹੈ,
ਜਿਹੜਾ ਪਹਿਲਾਂ ਤੋਂ ਛੋਟਾ ਵਾ।
ਢਿੱਲੀ ਢਿੱਲੀ।
ਟੈਟ ਹੋ ਜੂਗੀ, ਸਾਇਜ਼ ਛੋਟਾ ਲੈ ਜਾਂਗੇ। ਕੀ ਕਾਂਡੇ ਮਾਸੀ, ਲੈ ਲਿਆ ਆਪਾਂ ਸ਼ੇਰਵਾਨ ਸ਼ੇਰਵਾਨੀ ਘਰ ਫਿਰ ਕਰ ਲਈ ਫਿਰ ਸ਼ੇਰਵਾਨੀ।
ਹੁਣੇ ਹੋਲਡ ਕਰਾ ਲਓ।
ਉਹ ਨਹੀਂ, ਪਰ ਆ ਨਹੀਂ ਮੈਂ ਲੈਣੀ ਫੁੱਲਾਂ ਬੂਟੀਆਂ ਵਾਲੀ। ਮੈਂ ਯਾਰ ਮੈਂ ਉਹਦਾ ਮੇਰਾ ਮਨ ਪਜਾਮੇ ਕੁੜਤੇ ਤੇ ਹੀ ਆ ਜ਼ਿਆਦਾ।
ਹਾਂ, ਟੇਢਾ ਜਿਹਾ ਫੜਿਆ ਵਾ ਫੋਨ।
ਹੂੰ, ਪਜਾਮਾ ਕੁੜਤਾ ਹੀ ਚਾਹੀਦਾ। ਭਾਜੀ ਓ ਯਾਰ
ਮਾਸੜ ਜਿੱਦ ਕਰ ਗਿਆ ਬਿੱਲ ਪੇ ਕਰਦੀ, ਤੇ ਮੈਂ ਹੁਣ ਇਦਾਂ ਦਾ ਵਾ ਵੀ ਮੈਂ ਜਿਹੜੇ ਆਪਣੇ ਮੰਮੀ ਡੈਡੀ ਤੋਂ ਸਿੱਖੇ ਆ ਨਾ ਗੁਣ ਵੀ ਵੱਡਿਆਂ ਗਾੜੀ ਬੋਲਣਾ ਨਹੀਂ, ਹਾਈ ਨਹੀਂ ਚਲਾਉਣੀ, ਮਾਸੜ ਹੀ ਚਲਾਊ।
ਮਾਸਟਰ ਨੇ ਕਦੀ ਜਿੱਦ ਕੀਤੀ ਹੈ?
ਨਹੀਂ ਤੇ ਮਾਸੜ ਤੇ ਰਾਹ 'ਚ ਹੀ ਆਂਦਾ ਪੈਸੇ ਨਹੀਂ ਦੇਣੇ।
ਮੈਂ ਕਹਿੰਦਾ ਮੇਰੇ ਨਿਆਣੇ ਦੇਣ ਪੈਸੇ, ਮੇਰੇ ਨਿਆਣੇ, ਮੈਂ ਆਖਿਆ ਦੇਣੇ।
ਜੱਲੂਪੁਰੋਂ ਜੱਲੂਪੁਰੋਂ ਤੁਰੇ ਸੀ ਕਰਨੋਲਾ ਕੋਲੋਂ, ਆਂਦਾ ਪੈਸੇ ਪੂਰੀ ਟੈਨਸ਼ਨ ਲੈਣੀ, ਇਹ ਨਾ ਹੋਵੇ ਦੁਕਾਨ 'ਚ ਜਾ ਕੇ
ਨਹੀਂ ਨਹੀਂ, ਮੈਂ ਬੋਲਿਆ ਮਾਸੜ ਨੇ ਦੇਣੇ ਨਹੀਂ ਆ, ਮਾਸੜ ਨੇ ਤੂੰ ਲੈ ਦੇਣੇ ਆ ਪੈਸੇ।
ਰਾਜ ਪਤਾ ਕੀ ਕਰੇ, ਪੈਸੇ ਕੀ ਕਮੀ ਨਹੀਂ ਹੈ ਮਨ ਕਿਦਾਂ।
ਪੈਸੇ ਕੀ ਕਮੀ ਨਹੀਂ ਹੈ। ਮੇਰੀ ਗੱਲ ਸੁਣ, ਹੁਣ ਜਿਹੜੀ ਜਿੱਦ ਫੜੀ ਸੀ ਹੁਣ ਪਕਾ ਉਹ ਪੈਸੇ ਦੇ।
ਕਿਹੜੀ ਜਿੱਦ ਫੜੀ? ਕਿ ਕਿਹਦੀ ਗੱਲ ਕਰਨ ਡਿਆ ਵਾ?
ਮੇਰੀ ਗੱਲ ਸੁਣੋ, ਨਾ ਤੂੰ ਗੋਲਿਆ ਨਾ ਤੂੰ ਗੋਲਿਆ ਨਾ ਮੈਂ, ਆਪਾਂ ਚੱਲੀਏ।
ਹਾਂ ਤੇ ਮੈਂ ਉਦਾਂ ਮੈਂ ਕੋਈ ਲੈਣਾ ਨਹੀਂ ਕੁਛ ਲਿਆ
ਜਿੰਨਾ ਲਿਆ ਪੈਸੇ ਦੇਣ,
ਤੇ ਬੁੜੀਆਂ ਕਿੰਨਾ ਡੀਕਣ ਡਈਆਂ ਸੀ ਫੋਨ ਆਉਂਦਾ
ਨਹੀਂ।
ਜਿੰਨਾ ਲਿਆ ਉਹ ਪੈਸੇ ਦੇਣ।
ਪੈਸੇ।
ਆਵੇ ਪਰਸ ਕੋਲ ਹੀ ਆ,
ਇਹ ਬੱਬੇ ਵਾਲਾ ਵਾ, ਇੱਥੇ ਦਾ ਨਹੀਂ
ਖਲੋਇਓ
ਦੋ ਮਿੰਟ।
ਆ।
ਉਧਰ, ਕੀ ਨੈਗੋਸ਼ੀਏਟ ਹੁੰਦਾ ਵੇਖ ਲਈਏ ਪਹਿਲਾਂ।
ਮਾਸੜ ਜੀ, ਮਾਸੜ ਜੀ, ਦੋ ਲਾ ਸ਼ੇਰੀ ਮੋਨੂ ਨੂੰ ਥਾਪੜਾ ਦੋ ਇਹਨੂੰ, ਤੋਰੋ
ਕੀ ਹੁੰਦਾ?
ਹੌਲਾ ਸ਼ੇਰੀ ਦੇ
ਉਹਨੇ ਅਰਕਾ ਬੋਲੇ ਵਾਅਦਾ ਕੀਤਾ ਵਾ ਕਿ ਸਾਰਾ ਖਰਚਾ ਮੈਂ ਕਰਨਾ ਵਾ, ਪੈਸੇ ਕੀ ਕਮੀ ਨਹੀਂ ਹੈ। ਚੱਲ ਜਾ, ਜਾ ਛੇਤੀ ਜਾ, ਛੇਤੀ ਜਾ,
ਮਾਸੜ ਕੋਲ ਬਾਰੇ ਪਾਸ
ਥਾਪੜਾ ਥਾਪੜਾ ਦੋ ਇਹਨੂੰ।
ਜਾ ਛੇਤੀ ਜਾ।
ਤੈਨੂੰ ਪਤਾ ਹੈ ਐਂਡ ਤੇ ਜੋਤੀ ਨੇ ਫੋਨ ਪੇ ਕਰ
ਅਮਨ ਸੱਦਣ ਨਹੀਂ ਤੈਨੂੰ ਅਮਨ
ਕੌਣ
ਹੁਣ ਹਾਏ ਸੰਗ ਅੜ ਗਿਆ ਵਾ।
ਮਾਸੜਾਂ ਦਾ ਵੀ ਮਾਸੜਾਂ ਦਾ ਮਾਸੜ ਕਹਿੰਦਾ ਵੀ ਇੱਕੋ ਕੋਟ ਲੈ ਕੇ ਤਾਂ ਘਰ ਦੀ ਨੂੰ ਮੈਂ ਲੈ ਕੇ ਦੇਣਾ ਤਾਂ ਦੋ।
ਏਦਾਂ ਮੈਂ ਕੁਝ ਨਹੀਂ ਬੋਲਿਆ, ਇਹ ਸਭ ਝੂਠ ਬੋਲਣ
ਇਹ ਲੈ
ਭਾਬੀ?
ਡਿਆ ਵਾ।
ਮੋਨੂ ਫਸ ਗਿਆ ਹੁਣ, ਤੂੰ ਫਸ ਗਿਆ ਏ ਲਾਲੇ।
ਉਹਦਾ ਮੂੰਹ ਉਤਰ, ਅਮਨ ਨੂੰ ਵੇਖ ਕੇ ਮੂੰਹ ਹੀ
ਕੈਸੇ
ਹੁਣ
ਉਤਰ ਜਾਂਦਾ ਵਾ। ਬੋਲ
ਮਾਮਾ ਜਦੋਂ ਉਹਦੀ ਰਸ਼ਨਾਏ ਐ ਚਾਨਣ ਫੈਲ ਜਾਂਦਾ ਜੱਗ 'ਚ।
ਮੈਨੂੰ ਤਾਂ ਲੱਗਦਾ ਹਨੇਰਾ ਇਹਦੇ ਰੱਖਣ ਲੱਗੇ
ਆ ਸਿਰ ਬਹੁਤ ਦੁਖਣ ਡਿਆ ਸੀ,
ਆ।
ਉਹ ਗੱਲ ਹੀ ਬਦਲਤੀ ਉਹਨੇ, ਸਿਰ ਬਹੁਤ ਦੁਖਣ ਡਿਆ।
ਮੈਂ ਤੈਨੂੰ ਕੀ ਆਖਿਆ, ਆਪਣੇ ਕੋ
ਉਹ ਸੱਚੀ ਦੁਖਣ ਡਿਆ।
ਹਾਂ ਹਾਂ
ਆਪਣੇ ਕੋ ਹੁਕਮ ਦਾ ਇੱਕ ਹੈਗਾ ਵਾ ਇਹਦਾ। ਹਾਂ ਬੋਲ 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 ਬੋਲ, ਬੋਲਦਾ ਨਹੀਂ ਅਮਨ, ਆਈ ਜਰਾ ਇੱਥੇ।
ਦੇ ਪੈਸੇ, ਪੈਸੇ ਦੇ, ਪੈਸੇ ਦੇ। ਉਹ ਬੋਲਣ ਤੇ ਡਿਆ ਪਰੇ ਤੇ ਕੀ ਹੋਇਆ ਵਾ? ਕਹਿੰਦਾ ਕਿਆ ਚਾਹਤੇ ਹੋ?
ਯਾਰ ਮਾਸੜ ਜੀ ਇੱਧਰ ਵਧੀਆ ਕਿ ਨਹੀਂ? ਨਾ ਰਨ ਨਾ ਕੰਨ, ਨਾ ਪੈਸਾ ਦੇਣਾ ਨਾ ਹੋਰ।
ਵਧੀਆ ਨਹੀਂ, ਤੇਰਾ ਕੁਛ ਨਹੀਂ ਸਕਦਾ, ਤੇਰਾ ਹੋਣ ਨਹੀਂ ਡਿਆ। ਤਿਆਰ ਤੇ ਤੂੰ ਬੜਾ ਵਾ, ਹੋਣ ਨਹੀਂ ਡਿਆ। ਨਹੀਂ
ਆ
ਸੋਟੀ
ਇਹਦਾ ਦੋ
ਮਾਸੀ, ਮਾਸੀ
ਨਹੀਂ ਕੋਈ ਦੀ
ਦੋ ਸਾਲਾਂ ਨੂੰ ਕਰੋ, ਢਾਈ ਸਾਲਾਂ ਨੂੰ ਕਰੋ।
ਮੇਣਾ ਵੱਜ ਗਿਆ ਈ ਓ, ਮੇਣਾ ਵੱਜ ਗਿਆ ਈ ਓ। ਮੇਰੀਆਂ ਮਾਸੀਆਂ ਜਿੰਨਾ ਚਿਰ ਨਹੀਂ ਇਕੱਠੀਆਂ ਹੋ ਕੇ ਆਉਣਗੀਆਂ।
ਆਵੇ ਬਟੂਆ ਫੜੀ ਬੈਠੀ ਤੇ ਪੈਸੇ
ਜਾ ਲਓ ਬਸ,
ਪੰਪ ਦੋ।
ਆਵੇ ਬਟੂਆ ਕਿੱਡਾ ਤਕੜਾ
ਹੁਣ ਮੈਂ ਮੈਂ ਤੇ ਸਿਗਨਲ ਹੀ ਦੇ ਸਕਦਾ ਨਾ, ਚੁੱਕਣੇ ਤੇ ਤੁਸੀਂ ਆ, ਤੁਸੀਂ
ਮੰਜੇ ਮੁੰਜੇ ਤੋੜੋ।
ਘੁੱਟਿਆ ਪਿਆ ਵਾ ਪਿਆ ਵਾ, ਇੰਜੋਏ ਕਰ ਡਿਆ, ਪਰ ਮੇਰਾ ਸਿਰ ਪੂਰਾ ਘੁੱਟਿਆ ਪਿਆ ਵਾ।
ਸਿਆਣੇ ਬਿਆਣੇ ਐ।
ਦੁਖਣ
ਇੰਜੋਏ ਨਾ ਨਾ ਵੀ ਘਰ ਦੀ ਡੈਕੋਰੇਸ਼ਨ ਤੇ ਹੋ ਗਈ ਓ। ਆ ਜੇ ਵਿਆਹ ਵਾਲਾ ਘਰ ਬਹੁਤ ਸੋਹਣਾ ਲੱਗਾ ਮਾਮਾ ਜੀ। ਇਧਰੋਂ ਵੀ ਆਹ ਬੜੀਆਂ ਆਹ ਬੜੀਆਂ ਐਟਮਾਂ ਜੀਆਂ ਲਾਈਆਂ ਨਾ, ਮੈਂ ਪਹਿਲੀ ਵਾਰ ਵੇਖੀਆਂ ਆਹ ਜਿਹੜੀਆਂ ਟੂਬਾਂ ਜੀਆਂ ਲੱਗਦੀਆਂ।
ਸਾਡੇ ਮੁੰਡੇ ਦਾ ਵਿਆਹ ਸ਼ੇਰਾ।
ਇੱਧਰ ਵੀ ਉਹ ਆਡੀ ਗਲੀ ਚੋਂ ਵੇਖ ਲਓ। ਉਹ ਮਾਮਾ ਜੀ ਉੱਤੇ ਵੀ ਲਾ ਦੇਣੀਆਂ ਸੀ ਟਰੱਕ ਤੇ ਵੀ ਦੋ ਕੁ ਲਾਈਟਾਂ ਹੋਰ। ਮੈਂ ਟਰੱਕ ਤੇ ਇੱਕ ਲਾਈਟ ਹੋਰ ਲਾ ਦੇਣੀ ਤਾਂ ਕਰਕੇ ਉਹ ਦੂਜੀ ਲਾ ਦੇਣੀ ਜਿਹੜਾ ਉਹ ਗੁਲਟਰੂ ਜਿਹਾ ਲੱਗਾ ਹੁੰਦਾ ਲਾਲ ਉੱਪਰ ਲਾ ਦੇ, ਉਹ ਲਾਓ ਸਗੋਂ ਵਾਕਿਆ ਹੀ ਉਹਦੇ ਸੈਂਟਰ 'ਚ।
ਇੱਧਰ ਆ ਤੇ ਚਲੋ ਲਾਈਟਾਂ ਨਾ ਦੇਣੇ ਬੜੀ ਸੋਹਣੀ ਲੱਗਦੀ ਫੁੱਲਾਂ ਵਰਗੀ, ਬੜੀ ਵਧੀਆ ਲੱਗਦੀ।
ਆ ਗਿਆ ਜੇ ਡੈਡੀ।
ਇਹ ਕਿੱਧਰ ਡੈਡੀ ਨੇ ਇੱਥੇ ਪਾਉਣੇ ਮੂੰਹ ਵਾ ਇੱਧਰ
ਡਰ ਡਰਦਾ ਫਿਰਨ ਡਿਆ ਤੁਹਾਡੇ ਤੋਂ ਡੈਡੀ।
ਆ ਜਾ ਆ ਜਾ, ਚੱਲੀ ਆ ਜਾ, ਚੱਲ
ਬੁੱਢੀਆਂ ਬੁੱਢੀਆਂ ਘਰ ਚਲ ਗਏ।
ਅਮਨ ਵੀ ਵੇਂਦਾ ਵਾ
ਲਾਲ ਲਾਲ ਫੁੱਲ ਵੀ ਉਹ।
ਉਹ ਕਿੱਥੇ ਬਣੇ ਦੂਜੇ?
ਸਾਊਥ ਅਫਰੀਕਾ ਚ ਮਾਸੜ
ਅਜੀਬ ਤੇ
ਉਹ ਐਕਚੁਅਲੀ ਪਤਾ ਕੀ ਆ, ਯੂਰਪ ਜ਼ਿਆਦਾ ਘੁੰਮ ਲਿਆ ਉਹਨੇ।
ਕੀ ਆਂਦਾ ਜਿਹੜੇ ਸਾਊਥ ਅਫਰੀਕਾ ਚ ਬਣੇ ਆ, ਕੀ ਬਣੇ ਆ?
ਨਹੀਂ ਨਹੀਂ ਨਹੀਂ, ਤੇਰੀ ਗਲਤੀ ਨਹੀਂ, ਸਾਊਥ ਅਫਰੀਕਾ ਦੀ
ਯਾਰ ਉਹ ਹੁੰਦੇ ਕੀ ਭਲਾ, ਤੂੰ ਵੀ ਦੱਸ।
ਮਾਸੀ ਕਹਿੰਦੀ ਇਜਿਪਟ। ਉਹ ਪਿਰਾਮਿਡ ਹੁੰਦੇ ਆ,
ਨਹੀਂ ਪਰ ਹਾਂ,
ਹਾਂ, ਪੈਰਾਮਿਡ,
ਪਾਰੇਮਿਡ ਨਹੀਂ,
ਨਾ ਨਾ ਨਾ, ਤੇਰੀ
ਅਜੇ ਮੈंने ਦੱਸ ਦਿੱਤਾ ਨਾ ਇਜਿਪਟ ਚ।
ਪੈਰਾਮਿਡ।
ਨਹੀਂ ਨਾ ਓ ਯਾਰ, ਜ਼ਿਆਦਾ ਘੁੰਮਿਆ ਯੂਰਪ, ਜ਼ਿਆਦਾ ਪਤਾ ਉਹਨੂੰ, ਉਹਨੂੰ ਜ਼ਿਆਦਾ ਪਤਾ।
ਨਹੀਂ ਨਹੀਂ, ਪਰ ਹੁਣ ਗੱਲ ਨਹੀਂ ਨਾ ਪੂਰੀ ਕਰ ਸਕਦੇ।
ਚੱਲ।
Pyramid, pyramid. ਆ ਲਓ ਜੀ, ਨੌਂ ਵਜੇ ਘਰ ਵੰਡੇ ਹੀ ਹੋਈ ਫਿਰ ਤੁਰ ਕੇ ਅੱਜ।